ਅੱਜ ਇੱਥੇ ਫਗਵਾੜਾ ਨੇੜੇ ਖਜੂਰਲਾ ਪਿੰਡ ਵਿਖੇ ਉੱਨੀ ਸੌ ਇਕਾਹਠ ਦੇ ਬਣੇ ਪਸ਼ੂ ਸਿਵਲ ਹਸਪਤਾਲ ਦੀ ਇਮਾਰਤ ਜਿਸ ਦਾ ਪਿੰਡ ਵਾਸੀਆਂ ਵੱਲੋਂ ਨਵੀਨੀਕਰਨ ਕੀਤਾ ਗਿਆ, ਨੂੰ ਲੋਕ ਅਰਪਿਤ ਕਰਦਿਆਂ ਖੁੱਡੀਆਂ ਨੇ ਕਿਹਾ ਕਿ ਪਸ਼ੂ ਧੰਨ ਦਾ ਪੰਜਾਬ ਦੀ ਅਰਥ ਵਿਵਸਥਾ ਵਿੱਚ ਲਗਭਗ ਤੇਰਾਂ ਫੀਸਦੀ ਯੋਗਦਾਨ ਹੈ ਜਿਸ ਨੂੰ ਵੀਹ ਫੀਸਦੀ ਤੱਕ ਲਿਜਾਣ ਦਾ ਟੀਚਾ ਹੈ। ਖੁੱਡੀਆਂ ਨੇ ਕਿਹਾ ਕਿ ਪਸ਼ੂ ਧੰਨ ਦੀ ਦੁੱਧ ਉਤਪਾਦਨ ਦੀ ਸਮਰੱਥਾ ਵਧਾਉਣ ਲਈ ਵਿਦੇਸ਼ੀ ਸੀਮਨ ਪਸ਼ੂ ਪਾਲਕਾਂ ਨੂੰ ਬਿਲਕੁਲ ਮੁਫਤ ਦੇਣ ਦੀ ਵਿਵਸਥਾ ਕੀਤੀ ਗਈ ਹੈ। ਇਸ ਤੋਂ ਇਲਾਵਾ ਕਿਸਾਨਾਂ ਦੀ ਆਮਦਨ ਵਧਾਉਣ ਲਈ ਦੁੱਧ ਦੇ ਪ੍ਰੋਸੈਸਿੰਗ ਪਲਾਂਟਾਂ ਦੀ ਸਥਾਪਨਾ ਲਈ ਸਬਸਿਡੀ ਵੀ ਦਿੱਤੀ ਜਾ ਰਹੀ ਹੈ ਜਿਸ ਨਾਲ ਦੁੱਧ ਤੋਂ ਬਣੇ ਵੱਧ ਤੋਂ ਵੱਧ ਪਦਾਰਥ ਬਣਾ ਕੇ ਬਾਜ਼ਾਰ ਵਿੱਚ ਮੁਕਾਬਲਾ ਕਰ ਸਕਦੇ ਹਨ। ਪਸ਼ੂ ਪਾਲਣ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਪਸ਼ੂ ਪਾਲਣ ਵਿਭਾਗ ਵਿੱਚ ਲਗਭਗ ਚਾਰ ਸੌ ਵੈਟਰਨਰੀ ਡਾਕਟਰਾਂ ਦੀ ਭਰਤੀ ਜਲਦ ਕੀਤੀ ਜਾ ਰਹੀ ਹੈ ਜਿਸ ਨਾਲ ਪੰਜਾਬ ਦੇ ਸਿਵਲ ਪਸ਼ੂ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਨਹੀਂ ਰਹੇਗੀ। ਕੈਬਨਿਟ ਮੰਤਰੀ ਨੇ ਇਹ ਵੀ ਕਿਹਾ ਕਿ ਪਸ਼ੂ ਪਾਲਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਤੇ ਪਸ਼ੂ ਧਨ ਨੂੰ ਹੁੰਦੀਆਂ ਬਿਮਾਰੀਆਂ ਬਾਰੇ ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰਨ ਲਈ ਵਿਭਾਗ ਦਾ YouTube channel ਤੇ ਤੇ Facebook page ਸ਼ੁਰੂ ਕੀਤਾ ਗਿਆ ਹੈ ਜਿਸ ਉੱਪਰ ਪਸ਼ੂ ਪਾਲਕਾਂ ਨੂੰ ਵੈਟਰਨਰੀ ਡਾਕਟਰ ਸਵੇਰੇ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਲਾਈਵ ਹੋ ਕੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਅ ਬਾਰੇ ਜਾਣੂ ਕਰਵਾਉਣਗੇ।
ਥੋੜ੍ਹਾ ਪਿੱਛੇ ਕਰ ਲਓ ਭਾਜੀ। ਠੀਕ ਹੈ ਸਰ।
ਸਾਡੇ ਇਸ ਵਿਹੜੇ ਦੇ ਵਿੱਚ ਆਏ ਹੋਏ ਸਾਡੇ ਅੱਜ ਦੇ ਜਿਹੜੇ ਬਹੁਤ ਹੀ ਸਤਿਕਾਰਯੋਗ
ਔਰ ਘੋੜਿਆਂ ਨੂੰ, ਉਹ ਜਾਨਵਰਾਂ ਨੂੰ, ਉਹ ਪਸ਼ੂਆਂ ਨੂੰ ਬਹੁਤ ਸਤਿਕਾਰ ਦੇ ਨਾਲ, ਪਿਆਰ ਦੇ ਨਾਲ।
ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਮੈਂ ਖਜੂਰਲਾ ਪਿੰਡ ਵਿੱਚ ਅੱਜ ਪਹੁੰਚਿਆ, ਫਗਵਾੜੇ ਦਾ ਹਲਕੇ ਦਾ। ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਵੀ ਮੇਰੇ ਨਾਲ ਹੈ, ਡੀ ਸੀ ਸਾਹਿਬ ਹੈ, ਸਾਡੇ ਐਸ ਐਸ ਪੀ ਔਰ ਡਾਇਰੈਕਟਰ ਸਾਹਿਬ ਬੇਦੀ ਸਾਹਿਬ, ਡਿਪਟੀ ਡਾਇਰੈਕਟਰ, ਸਾਰੇ ਇਸ ਪਿੰਡ ਦੇ ਸਰਪੰਚ ਸਾਹਿਬ ਔਰ ਸਾਬਕਾ ਸਰਪੰਚ। ਮੈਨੂੰ ਤਾਂ ਇਹ ਪਤਾ ਲੱਗਿਆ ਜਿਹੜੇ ਪੁਰਾਣੇ ਪੰਜੇ ਛੇ ਸਰਪੰਚ ਨੇ ਇੱਥੇ, ਇਹ ਸਾਰੇ ਇਕੱਠ 'ਚ ਹਨ। ਬਹੁਤ ਵੱਡਾ ਉਪਰਾਲਾ ਇਸ ਨਗਰ ਦਾ, ਇੱਕ ਇਤਿਹਾਸਕ ਬਿਲਡਿੰਗ ਨੂੰ ਦੁਬਾਰਾ ਸੰਭਾਲ ਕੇ ਪੂਰਾ ਤਿਆਰ ਕਰਕੇ ਔਰ ਉੱਨੀ ਸੌ ਇਕਾਹਠ ਵਿੱਚ ਉਸ ਵੇਲੇ ਦੀ ਵੱਡੀ ਗੱਲ ਆ ਵੀ ਉੱਨੀ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੀ।
ਪੰਜਾਬ ਸਰਕਾਰ ਦੀ ਇਹ ਵੱਡੀ ਇੱਛਾ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ। ਮੈਂ ਉਹਨਾਂ ਦੇ ਨਾਲ ਇਸ ਮਹਿਕਮੇ ਨੂੰ ਸਾਂਭਦਾ ਮੰਤਰੀ ਹੋਣ ਦੇ ਨਾਤੇ।
ਜੀ।
ਮੈਂ ਇਹ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂ ਧਨ ਹੀ ਵਧਾਉਣਾ ਪੈਣਾ। ਅਸੀਂ ਆਪਣੀ ਜ਼ਮੀਨ ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ, ਸ਼ਾਇਦ ਉਦੋਂ ਅਗਾਂਹ ਕੋਈ ਟਾਰਗੇਟ ਨਹੀਂ ਰਹਿ ਗਿਆ। ਹਾਲਾਂਕਿ ਜ਼ਮੀਨ ਘਟ ਰਹੀ ਹੈ, ਕਿਤੇ ਆਬਾਦੀ ਆ ਰਹੀ ਹੈ, ਕਿਤੇ ਫੈਕਟਰੀ ਲੱਗ ਰਹੀ ਹੈ, ਕਿਤੇ ਸੜਕਾਂ 'ਚ ਆ ਰਹੀ ਹੈ।
ਜੀ।
ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂਗੇ।
ਤੇ ਸਰ, ਇੱਕ ਇਹ ਤਾਂ ਹੋ ਗਈ ਪਸ਼ੂ ਧਨ ਦੀ ਸਿਹਤ ਸੰਭਾਲ ਲਈ ਜਿਹੜੇ, ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਮਹਿਕਮੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ ਆਮੰਤਰਿਤ ਕਰ ਸਕਦੇ ਹਾਂ ਜੀ?
ਸਮੇਂ-ਸਮੇਂ ਸਿਰ ਉਹਨਾਂ ਦਾ ਐਗਜ਼ਾਮਨ ਕਰਨਾ, ਉਹਨਾਂ ਨੂੰ ਜਿਹੜੀ ਲੋੜ ਹੈ ਸਾਡੀ ਸਰਕਾਰ ਵੱਲੋਂ, ਚਾਹੇ ਵੈਕਸੀਨੇਸ਼ਨ ਹੈ ਚਾਹੇ ਕੋਈ ਹੋਰ ਮੈਡੀਸਨ ਦੀ ਲੋੜ ਹੈ, ਉਹ ਹਮੇਸ਼ਾ ਪ੍ਰੋਵਾਈਡ ਕਰਾਈ ਕੀਤੀ ਜਾਂਦੀ ਹੈ।
ਜੀ।
ਔਰ ਉਹਦੇ ਨਾਲ ਹੀ ਜਿਹੜਾ ਸੈਕਸਡ ਸੀਮਨ ਅੱਜ ਲੋੜ ਬਣ ਗਈ ਹੈ ਕਿ ਲੋਕ ਸਮਝਦੇ ਆ ਵੀ ਵੱਛੀਆਂ ਹੋਣ, ਕੱਟੀਆਂ ਹੋਣ, ਉਹਦੇ ਵਾਸਤੇ ਅਸੀਂ ਉਹ ਵੀ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਉਹ ਅਸੀਂ ਉਹ ਲੋਕਾਂ ਨੂੰ ਬੜੇ ਸਸਤੇ ਜਿਹੇ ਰੇਟ ਤੇ ਲਾ ਕੇ ਦਿੰਦੇ।
ਤੇ ਡੈਰੀ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ ਸਰਕਾਰ ਵੱਲੋਂ ਕੋਈ ਸਬਸਿਡੀ ਸਕੀਮਸ ਜਾਂ ਇੱਦਾਂ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ?
ਆ ਉਹਦੇ ਵਿੱਚ ਹੈ ਜੀ, ਸਾਡੀ ਵੱਖੋ ਵੱਖਰੇ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਖੋਲ੍ਹੇ ਗਏ ਨੇ, ਉੱਥੇ ਅਸੀਂ ਟ੍ਰੇਨਿੰਗ ਕਰਾਉਂਦੇ ਹਾਂ ਔਰ ਉਹਦੇ ਚੋਂ ਉਹ ਤੋਂ ਬਾਅਦ ਜਿਹੜਾ ਬੰਦਾ ਟ੍ਰੇਨ ਕਰਕੇ ਲੈ ਜਾਂਦਾ, ਉਸ ਤੋਂ ਬਾਅਦ ਉਹਨੂੰ ਜਿਹੜਾ ਲੋਨ ਕਰਾਉਣਾ, ਸਬਸਿਡੀ ਦੇਣੀ, ਉਹ ਸਾਰੀਆਂ ਸਹੂਲਤਾਂ ਦਿੱਤੀਆਂ।
ਜੀ। ਇਹ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਖਜੂਰਲੇ ਤੋਂ ਮਨਦੀਪ ਸਿੰਘ ਪਿਆਰਾ ਸਰਪੰਚ, ਜੋ ਕਿ ਅੱਜ ਸਾਡੇ ਪਿੰਡ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਕੈਬਨਿਟ ਮਿਨਿਸਟਰ ਪੰਜਾਬ, ਪਸ਼ੂ ਹਸਪਤਾਲ ਦਾ ਉਦਘਾਟਨ ਦੁਬਾਰਾ ਤੋਂ ਕਰਨ ਆਏ ਸੀ, ਜੋ ਕਿ ਪਿਛਲੇ ਦਸ ਪੰਦਰਾਂ ਸਾਲ ਤੋਂ ਬੰਦ ਪਿਆ ਸੀਗਾ। ਉਹਨਾਂ ਨੇ ਸਾਨੂੰ ਅੱਜ ਪੂਰਾ ਵਿਸ਼ਵਾਸ ਦਿਵਾਇਆ ਕਿ ਇੱਥੇ ਜਲਦ ਤੋਂ ਜਲਦ ਸਾਰੇ ਡਾਕਟਰ, ਮੈਡੀਕਲ ਸਹੂਲਤਾਂ ਸਾਰੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।